ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਤ।
ਪਿਛਲੇ ਦਿਨੀ ਇੱਕ ਬਹੁਤ ਹੀ ਦੁਖਦਾਈ ਹਾਦਸਾ ਵਰਤਿਆ, ਜਿਹਦੇ ਵਿੱਚ ਸਰਦਾਰ ਫੌਜਾ ਸਿੰਘ ਜੀ ਮੈਰਾਥਨ ਦੌੜਾਕ ਸਾਨੂੰ ਸਾਰਿਆਂ ਨੂੰ ਸਦਾ ਲਈ ਸਦੀਵੀ ਵਿਛੋੜਾ ਦੇ ਗਏ। ਸਰਦਾਰ ਫੌਜਾ ਸਿੰਘ ਅਜਿਹੇ ਦੌੜਾਕ ਸਨ ਜਿਨ੍ਹਾਂ ਨੇ ਸੌ ਸਾਲ ਦੀ ਉਮਰ ਵਿੱਚ ਮੈਰਾਥਨ ਜਿੱਤੀ। ਜਿਹੜੇ ਪੰਜ ਸਾਲ ਦੀ ਉਮਰ ਤੱਕ ਆਪਣੀਆਂ ਲੱਤਾਂ ਤੇ ਭਾਰ ਨਹੀਂ ਸੀ ਪਾ ਸਕਦੇ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਹੌਸਲੇ, ਦ੍ਰਿੜਤਾ ਅਤੇ ਦਲੇਰੀ ਨਾਲ ਆਪਣੇ ਆਪ ਨੂੰ ਐਸਾ ਇਨਸਾਨ ਬਣਾਇਆ ਜਿਹੜਾ ਦੁਨੀਆ ਦੇ ਵਿੱਚ ਉਹਨਾਂ ਦੇ ਨਾਮ ਨੂੰ ਉਜਾਗਰ ਕਰ ਗਿਆ। ਜਲੰਧਰ ਦੇ ਪਿੰਡ ਬਿਆਸ ਵਿੱਚ ਉੱਨੀ ਸੌ ਗਿਆਰਾਂ ਵਿੱਚ ਜਨਮੇ ਫੌਜਾ ਸਿੰਘ ਨੇ ਸੌ ਸਾਲ ਦੀ ਉਮਰ ਵਿੱਚ ਮੈਰਾਥਨ ਜਿੱਤੀ ਔਰ ਪੰਜਾਬ, ਪੰਜਾਬੀਅਤ ਦੇ ਨਾਮ ਨੂੰ ਉੱਚਾ ਕੀਤਾ। ਇਹਦੇ ਨਾਲ ਹੀ ਉਹਨਾਂ ਨੇ ਦਸਤਾਰ ਦੀ ਆਨ ਤੇ ਸ਼ਾਨ ਦੀ ਬਹਾਲੀ ਨੂੰ ਕਾਇਮ ਰੱਖਿਆ। ਦਸਤਾਰਧਾਰੀ ਇਹ ਸਰਦਾਰ ਫੌਜਾ ਸਿੰਘ ਦੁਨੀਆ ਦੇ ਨਕਸ਼ੇ ਤੇ ਵੱਡੇ ਵੱਡੇ ਦੜਾਕਾਂ ਦੀ ਦੌੜ ਵਿੱਚ ਸ਼ਾਮਲ, ਹਮੇਸ਼ਾ ਉਹਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਂਦਾ ਰਹੇਗਾ। ਸਰਦਾਰ ਫੌਜਾ ਸਿੰਘ ਨੂੰ ਯਾਦ ਕਰਦਿਆਂ ਅੱਜ ਵੀ ਪੰਜਾਬੀ ਹੌਕਾ ਲੈਂਦੇ ਨੇ ਕਿ ਉਹ ਸਾਡਾ ਹੀਰਾ ਸਾਡੇ ਕੋਲੋਂ ਸਦਾ ਲਈ ਗਵਾਚ ਗਿਆ। ਇੱਕ ਸੌ ਚੌਦਾਂ ਸਾਲ ਦੀ ਉਮਰ ਵੀ ਉਹਨਾਂ ਨੇ ਤੰਦਰੁਸਤੀ ਨਾਲ ਜੀਵੀ ਔਰ ਇੱਕ ਅਚਨਚੇਤ ਹਾਦਸਾ ਹੋਇਆ ਜਿਹਦੇ ਵਿੱਚ ਸਰਦਾਰ ਫੌਜਾ ਸਿੰਘ ਸਾਨੂੰ ਸਦੀਵੀ ਵਿਛੋੜਾ ਦੇ ਗਏ। ਅੱਜ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੀ ਜਿੰਦਾ ਦਿਲੀ, ਉਹਨਾਂ ਦੀ ਇਹ ਵਧੀਆ ਜਿਹੜੀ ਦੇਣ ਹੈ ਪੰਜਾਬੀਅਤ ਨੂੰ, ਉਹਦੇ ਲਈ ਪੰਜਾਬੀ ਹਮੇਸ਼ਾ ਨੂੰ ਯਾਦ ਕਰਦੇ ਰਹਿਣਗੇ ਔਰ ਔਨ ਸਕਾਈ ਰੇਡੀਓ ਤੇ ਟੀਵੀ ਪਰਿਵਾਰ ਉਹਨਾਂ ਦੀ ਇਸ ਦੇਣ ਨੂੰ ਕਦੇ ਭੁਲਾ ਨਹੀਂ ਸਕੇਗਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ ਹੈ।
ਜਿਉ ਜਿਉ ਤੇਰਾ ਹੁਕਮ ਤਿਵੇ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜੈ ਜ ਰਖੇ ਆਪ ਤੇ ਜਾਏ ਖੜੋਵਣਾ, ਜਿਉ ਜਿਉ ਤੇਰਾ ਹੁਕਮ। ਜਿਨ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੀ ਪਰੋਵਣਾ, ਜਿਉ ਜਿਉ ਤੇਰਾ ਹੁਕਮ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।